ਦੀ ਸ਼ਰਾਬ
Hormone Imbalance ਜਿਹੜਾ ਹੈ, ਇਹ ਹੁੰਦਾ ਕਿਉਂ ਹੈ ਔਰ ਕੀ ਇਹ ਖੁਰਾਕ ਨਾਲ ਜਾਂ ਕੋਈ ਹੋਰ ਤਰੀਕੇ ਨਾਲ ਠੀਕ ਕੀਤਾ ਜਾ ਸਕਦਾ ਹੈ?
ਨਹੀਂ, ਇਹਦਾ ਖੁਰਾਕ ਨਾਲ ਕੋਈ ਲਿੰਕ ਨਹੀਂ ਜੀ।
ਠੀਕ ਹੈ।
ਇਹ ਬਾਹਰੋਂ ਜਿਵੇਂ ਹੁਣ ਡਾਕਟਰ ਨੇ ਐਲੋਪੈਥੀ ਚ ਹਾਰਮੋਨ ਦੀਆਂ ਦਵਾਈਆਂ ਦੇ ਦਿੰਦੇ ਨੇ, ਉਹ ਕਈ ਵਾਰੀ ਅਪ, ਕਈ ਵਾਰੀ ਡਾਊਨ, ਕਿਉਂਕਿ ਉਹ ਡਾਕਟਰ ਦੀ ਗਲਤੀ ਕੋਈ ਨਹੀਂ, ਉਹ ਮਰੀਜ਼ ਫੋਲੋ ਅਪ ਨਹੀਂ ਕਰਦਾ ਪ੍ਰੋਪਰ, ਜਾ ਕੇ ਪੁੱਛਦਾ ਨਹੀਂ ਵੀ ਦਵਾਈ ਕਿਵੇਂ ਕਰਨੀ ਹੈ, ਹੁਣ ਘਟਾਉਣੀ ਹੈ, ਵਧਾਉਣੀ ਹੈ, ਕੀ ਕਰਨਾ। ਇਸ ਕਰਕੇ ਇਹ ਚੀਜ਼ ਜਿਹੜੀ ਹੈ ਅ, ਚੱਲੀ ਜਾਂਦੀ ਹੈ ਜੀ। ਇਹ ਜਿਹੜੇ ਨ- ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਿਹੜੇ ਹਾਰਮੋਨ ਇਨਬੈਲੈਂਸ ਹੋ ਜਾਂਦੇ ਨੇ, ਇਹਦੇ ਕਈ ਰੀਜ਼ਨ ਨੇ। ਨੰਬਰ ਇੱਕ ਤਾਂ ਇਹਦਾ ਸਟ੍ਰੈਸ ਬਹੁਤ ਬੜਾ ਰੀਜ਼ਨ ਹੈ। ਨੰਬਰ ਦੋ, ਜਿਵੇਂ ਹੁਣ ਬੇਬੀ ਹੋਇਆ ਲੇਡੀਜ਼ ਦੇ ਅੰਦਰ, ਉਹ ਦਵਾਈਆਂ ਚਲੀਆਂ ਗਈਆਂ, ਬਾਡੀ ਚੇਂਜ ਆਈ, ਉੱਥੇ ਵੀ ਕਈ ਵਾਰੀ ਇਹ ਚੇਂਜ ਆਉਂਦੀਆਂ ਨੇ। ਤਾਂ ਇਹਦੀਆਂ ਦੋ ਤਿੰਨ ਚੀਜ਼ਾਂ ਹੀ ਨੇ ਮੇਨ ਜ਼ਿਆਦਾ, ਕਿ ਸਟ੍ਰੈਸ ਘੱਟ ਲਓ ਔਰ ਜਦੋਂ ਅ, ਬੱਚਾ ਹੋਣ ਵਾਲਾ ਉਸ ਟਾਈਮ ਬਹੁਤ ਧਿਆਨ ਰੱਖੋ। ਕਮ ਸੇ ਕਮ ਐਦਾਂ ਦਾ ਡਾਕਟਰ ਫੜੋ ਜਾਂ ਲੇਡੀ ਡਾਕਟਰ ਫੜੋ ਉਸ ਟਾਈਮ ਜਿਹਦੇ ਤੇ ਤੁਹਾਨੂੰ ਭਰੋਸਾ ਰੱਬ ਜਿੰਨਾ ਹੋਵੇ।
ਹੂੰ
ਦੇਖੋ, ਸਾਰੇ ਲੋਕ ਕਹਿੰਦੇ ਨੇ ਡਾਕਟਰ ਨੂੰ ਰੱਬ ਹੈ, ਹੈਨਾ? ਮੈਨੂੰ ਵੀ ਕਹਿ ਦਿੰਦੇ ਨੇ ਆ ਕੇ। ਮੈਂ ਕਿਹਾ ਮੈਨੂੰ ਤੁਸੀਂ ਐਂ ਕਿਹਾ ਕਰੋ ਵੀ ਸਾਡਾ ਬੱਚਾ, ਸਾਡਾ ਭਰਾ ਹੈ, ਇਹ ਗੱਲਾਂ ਨਾ ਕਹੋ। ਮੈਂ ਕਿਹਾ ਹੁਣ ਉਹ ਰੱਬ ਵਾਲੇ ਡਾਕਟਰ ਰਹੇ ਵੀ ਨਹੀਂ।
ਹੂੰ
ਅੱਗੇ ਦੇਖੋ, ਡਾਕਟਰ ਇੱਕ ਹੁੰਦਾ ਸੀ ਪਿੰਡ 'ਚ, ਸਾਰੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਚਾਚਾ, ਤਾਇਆ, ਬਾਬਾ, ਪਾਪਾ ਕਹਿ ਕੇ ਬੁਲਾਉਂਦੇ ਸੀ। ਉਹ ਵੀ ਉਹੋ ਜਿਹਾ ਹੀ ਹੁੰਦਾ ਸੀ। ਹੁਣ ਉਹ ਗੱਲਾਂ ਨਹੀਂ ਰਹੀਆਂ। ਉਹ ਉਹ ਵੀ ਉਦਾਂ ਹੀ ਕਹਿੰਦਾ ਸੀ, ਕਿਸੇ ਗਰੀਬ ਨੂੰ ਦੇਖਦਾ ਸੀ ਉਹ ਪੈਸੇ ਨਹੀਂ ਲੈਂਦਾ ਸੀ, ਅਮੀਰ ਤੋਂ ਦੋ ਵੱਧ ਲੈ ਲੈਂਦਾ ਸੀ, ਸਾਰਾ ਬੈਲੈਂਸ ਕਰਕੇ ਰੱਖਦਾ ਸੀ।
ਨਹੀਂ ਰਹੀਆਂ।
ਤਾਂ ਇਸ ਕਰਕੇ ਜਿਹੜੇ ਆਪਣੇ ਕਈ ਵਾਰੀ ਇਹ ਪ੍ਰੋਬਲਮ ਆਉਂਦੇ ਨੇ, ਇਹ ਉਦੋਂ ਹੀ ਆਉਂਦੇ ਨੇ ਜਦੋਂ ਸਾਡੇ ਬੇਬੀ ਵਗੈਰਾ ਹੁੰਦੇ ਨੇ ਲੇਡੀਜ਼ ਦੇ ਵਿੱਚ, ਤਾਂ ਉਹਨਾਂ ਨੂੰ ਉਦੋਂ ਧਿਆਨ ਰੱਖਣਾ ਚਾਹੀਦਾ ਹੈ।